ਇਹ ਹੁੰਦੀ ਆ ਅਣਖ। ਬੀਤੇ ਦਿਨ ਕਿਸਾਨਾਂ ਤੇ ਪੁਲਿਸ ਨੇ ਕੀਤਾ ਤਸ਼ੱਦਦ। ਪੁਲਿਸ ਦੇ ਐਕਸ਼ਨ ਤੋਂ ਬਾਅਦ ਕਿਸਾਨਾਂ ਨੂੰ ਮੀਟਿੰਗ ਦੇ ਲਈ ਆਇਆ ਸੀ ਸੱਦਾ, ਪਰ ਕਿਸਾਨਾਂ ਨੇ ਮੀਟਿੰਗ ਦੇ ਵਿੱਚ ਜਾਣ ਤੋਂ ਕਰਤੀ ਕੋਰੀ ਨਾ, ਮਾਰੀ ਮੀਟਿੰਗ ਨੂੰ ਠੋਕਰ। ਕਹਿੰਦੇ ਹਲੇ ਤਾਂ ਸਾਡੇ ਕਿਸਾਨ ਵੀ ਨਹੀਂ ਛੱਡੇ ਗਏ, ਹਲੇ ਤਾਂ ਉਹ ਸਮਾਨ ਵੀ ਉਹਨਾਂ ਦਾ ਉੱਥੇ ਰੁੜਦਾ ਹੋਇਆ ਨਜ਼ਰ ਆ ਰਿਹਾ, ਹਲੇ ਤਾਂ ਕਿਸਾਨਾਂ ਦੇ ਪੁੱਤ ਜਿਹੜੇ ਹੁੰਦੇ ਨੇ ਟਰੈਕਟਰ, ਉਹ ਜਿਹੜੇ ਪੁਲਿਸ ਦੇ ਹਵਾਲੇ ਹੈ, ਤਾਂ ਅਸੀਂ ਅਜਿਹੇ ਮਾਹੌਲ ਦੇ ਵਿੱਚ ਮੀਟਿੰਗ ਕਿਵੇਂ ਕਰ ਲਾਂਗੇ? ਤਾਂ ਜੋਗਿੰਦਰ ਉਗਰਾਹਾਂ ਸਟੈਂਡ ਲੈ ਗਿਆ। ਜੋਗਿੰਦਰ ਉਗਰਾਹਾਂ ਜੋ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਜਥੇਬੰਦੀ ਦੇ ਪ੍ਰਧਾਨ ਨੇ, ਸਭ ਤੋਂ ਵੱਡੀ ਪੰਜਾਬ ਦੀ ਜਥੇਬੰਦੀ ਦੇ ਪ੍ਰਧਾਨ ਨੇ, ਤਾਂ ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਵੱਲੋਂ ਸੱਦੀ ਗਈ ਮੀਟਿੰਗ ਨੂੰ ਕੋਰੀ ਨਾ ਕਰ ਦਿੱਤੀ ਆ। ਵੱਡੇ ਸਵਾਲ ਸੀ ਕਿ ਇੱਕ ਪਾਸੇ ਕਿਸਾਨਾਂ ਦੇ ਨਾਲ ਅਜਿਹਾ ਵਤੀਰਾ, ਦੂਜੇ ਪਾਸੇ ਮੀਟਿੰਗ ਦਾ ਸੱਦਾ, ਕਿ ਸ਼ਾਇਦ ਉਗਰਾਹਾਂ ਜਥੇਬੰਦੀ ਜਾਂ ਸੰਯੁਕਤ ਕਿਸਾਨ ਮੋਰਚਾ ਮੀਟਿੰਗ ਦੇ ਵਿੱਚ ਚਲੇ ਜਾਵੇ, ਕਿਉਂਕਿ ਸਵਾਲ ਬੜੇ ਉੱਠਦੇ ਸੀ ਕਿ ਅਲੱਗ ਹੋ ਕੇ ਚੱਲਦੇ ਨੇ। ਪਰ ਹੁਣ ਏਕੇ ਦਾ ਸੰਦੇਸ਼ ਦੇਤਾ, ਕੋਰੀ ਨਾ ਕਰਕੇ ਸਰਕਾਰ ਨੂੰ ਇਹ ਦੱਸ ਦਿੱਤਾ ਕਿ ਅਸੀਂ ਸਾਰੇ ਇੱਕ ਆਂ। ਤਾਂ ਕੋਰੀ ਨਾ ਕਰਨ ਤੋਂ ਬਾਅਦ ਕੀ ਕੁਝ ਕਹਿ ਰਹੇ ਨੇ ਜੋਗਿੰਦਰ?
ਸਤਿਕਾਰਯੋਗ ਸਾਥੀਓ, ਉੱਨੀ ਮਾਰਚ ਵਾਲੇ ਦਿਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਆਗੂਆਂ ਨੂੰ ਕੇਂਦਰੀ ਮੰਤਰੀਆਂ ਵੱਲੋਂ ਤੇ ਪੰਜਾਬ ਦੇ ਮੰਤਰੀਆਂ ਵੱਲੋਂ ਗੱਲਬਾਤ ਸੱਦਾ ਦੇ ਕੇ ਵਾਪਸ ਆਉਂਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਸੇ ਰਾਤ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਤੇ ਉਹਨਾਂ ਦੇ ਸਾਜੋ ਸਮਾਨ ਨੂੰ ਖਤਾਨਾਂ ਦੇ ਵਿੱਚ ਸੁੱਟਿਆ ਗਿਆ ਤੇ ਸਮਾਨ ਉੱਥੋਂ ਚੋਰੀ ਵੀ ਕੀਤਾ ਗਿਆ। ਤੇ ਇਸ ਹਾਲਤ ਦੇ ਵਿੱਚ ਕੱਲ੍ਹ ਰੋਸ ਪ੍ਰਦਰਸ਼ਨ ਹੋਏ, ਉਦੋਂ ਵੀ ਬਹੁਤ ਸਾਰੇ ਆਗੂਆਂ ਨੂੰ, ਜਿਹੜੀਆਂ ਸੰਯੁਕਤ ਮੋਰਚੇ ਜਾਂ ਜਥੇਬੰਦੀਆਂ ਦੇ ਆਗੂ ਬੈਠੇ ਸੜਕਾਂ ਤੇ ਜਾਂ ਡੀਸੀ ਦਫ਼ਤਰਾਂ 'ਚ, ਉਹਨਾਂ ਨੂੰ ਵੀ ਚੱਕ ਕੇ ਗ੍ਰਿਫਤਾਰ ਕਰ ਲਿਆ ਗਿਆ। ਇਹ ਵੀਹ ਤਰੀਕ ਦੀ ਘਟਨਾ ਹੈ ਤੇ ਵੀਹ ਨੂੰ ਹੀ ਪੰਜਾਬ ਸਰਕਾਰ ਨੇ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨੂੰ ਸੱਦਾ ਪੱਤਰ ਗੱਲਬਾਤ ਵਾਸਤੇ ਦਿੱਤਾ। ਇਸ ਤੋਂ ਪਹਿਲਾਂ ਤਿੰਨ ਮਾਰਚ ਨੂੰ ਮੁੱਖ ਮੰਤਰੀ ਸਾਹਿਬ ਗੱਲਬਾਤ ਅੱਧ ਵਿਚਾਲੋਂ ਵਾਕਆਊਟ ਕਰਕੇ ਚਲੇ ਗਏ। ਜਾਣੀ ਇਹਨਾਂ ਹਾਲਤਾਂ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਮੀਟਿੰਗ ਕਰਨੀ ਵਾਜਬ ਹੈ ਕਿ ਨਹੀਂ। ਬਸ ਇਹ ਗੱਲ ਸਾਫ਼ ਹੈ ਕਿ ਕਿਸੇ ਵੀ ਗੱਲ ਦਾ ਹੱਲ ਮੀਟਿੰਗ ਤੋਂ ਬਗੈਰ ਨਹੀਂ ਹੋ ਸਕਦਾ। ਮੀਟਿੰਗ ਦੇ ਵਿੱਚ ਮੀਟਿੰਗ ਕਰਨ ਵਾਸਤੇ ਸਰਕਾਰ ਦੀ ਤੇ ਜਨਤਕ ਜਥੇਬੰਦੀਆਂ ਦੇ ਵਿਚਾਲੇ ਮਾਹੌਲ ਰੈਲਾ ਹੋਵੇ, ਪਹਿਲਾਂ ਇਸ ਗੱਲ ਦੀ ਲੋੜ ਹੈ, ਉਦੋਂ ਬਾਅਦ ਮੀਟਿੰਗ ਦੇ ਵਿੱਚ ਬੈਠਿਆ ਜਾ ਸਕਦਾ ਹੈ। ਮੁੱਖ ਮੰਤਰੀ ਸਾਹਿਬ ਸਾਰੇ ਪੰਜਾਬ ਦੇ ਲੋਕਾਂ ਦੇ ਮੁੱਖ ਮੰਤਰੀ ਹੈ, ਉਹ ਆਪਦੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਉਹ ਗੱਲਬਾਤ ਵਿੱਚ ਬੈਠਣ ਤੇ ਜਿੱਥੋਂ ਗੱਲਬਾਤ ਸਾਡੀ ਰੁਕੀ ਹੈ ਉੱਥੋਂ ਗੱਲਬਾਤ ਚਲਾਉਣ। ਇਹ ਸਾਡੀ ਇੱਛਾ ਹੈ, ਇਹ ਸਾਡੀ ਭਾਵਨਾ ਹੈ।
ਗੱਲਬਾਤ ਵਿੱਚੋਂ ਨਹੀਂ ਭੱਜਿਆ ਜਾ ਸਕਦਾ। ਬਹੁਤ ਸਾਰੇ ਲੋਕਾਂ ਦੇ ਸਵਾਲ ਉੱਠਦੇ ਨੇ ਕਿ ਜੇ ਉੱਨੀ ਤਰੀਕ ਵਾਲੇ ਗੱਲਬਾਤ ਕਰਨ ਵਾਲੇ ਆਗੂਆਂ ਨੂੰ ਸਰਕਾਰ ਨੇ ਗ੍ਰਿਫਤਾਰ ਕਰ ਲਿਆ, ਜੋ ਇੱਕੀ ਤਰੀਕ ਨੂੰ ਗੱਲਬਾਤ ਕਰਨ ਜਾ ਰਹੇ ਨੇ, ਕੀ ਗਰੰਟੀ ਹੈ ਵੀ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਗੇ? ਤੇ ਦੂਜੀ ਗੱਲ, ਇੱਕੀ ਤਰੀਕ ਵਾਲੀ ਮੀਟਿੰਗ ਕਿਸੇ ਤਰ੍ਹਾਂ ਵੀ ਇਹਨਾਂ ਹਾਲਤਾਂ ਦੇ ਦੇ ਵਿੱਚ ਕਰਨ ਦੀ ਕੋਈ ਤੁਕ ਨਹੀਂ ਬਣਦੀ, ਕਿਉਂਕਿ ਅਜੇ ਤਾਂ ਉਹਨਾਂ ਦੇ ਸਮਾਨ ਇੱਕ ਦਿਖਾ ਰਹੇ ਨੇ ਸੋਸ਼ਲ ਮੀਡੀਆ ਦੇ ਵਿੱਚ, ਇੱਕ ਗਰਾਊਂਡ ਦੇ ਵਿੱਚ ਟਰਾਲੀਆਂ ਉਹਨਾਂ ਦੀਆਂ ਸਿੱਟੀਆਂ ਪਈਆਂ ਨੇ, ਸਮਾਨ ਉਹਨਾਂ ਦਾ ਸਿੱਟਿਆ ਪਿਆ, ਉਹਨਾਂ ਦੇ ਹਵਾਲੇ ਨਹੀਂ ਕੀਤਾ। ਅਜੇ ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਦੇ ਕਿੰਨੇ ਆਗੂ ਸਾਡੇ ਉਸ ਮੋਰਚਿਆਂ ਦੇ ਗ੍ਰਿਫਤਾਰ ਨੇ, ਕਿੰਨੇ ਕਿੱਥੇ ਨੇ, ਕਿੰਨੀ ਗਿਣਤੀ 'ਚ ਗ੍ਰਿਫਤਾਰ ਕੀਤਾ, ਇਸ ਗੱਲ ਦਾ ਨਹੀਂ ਪਤਾ ਲੱਗ ਰਿਹਾ। ਇਹਨਾਂ ਹਾਲਤਾਂ 'ਚ ਮੈਂ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ ਕਿ ਇਹਨਾਂ ਹਾਲਤਾਂ 'ਚ ਸਰਕਾਰ ਦੇ ਨਾਲ ਮੀਟਿੰਗ ਕਰਨੀ ਕਿਸੇ ਤਰ੍ਹਾਂ ਵਾਜਬ ਨਹੀਂ ਲੱਗਦੀ। ਅਸੀਂ ਆਪਣੀ ਜਥੇਬੰਦੀ ਨੂੰ ਫੈਸਲਾ ਕੀਤਾ ਹੈ ਕਿ ਅਸੀਂ ਇਹ ਜਿਹੜੀ ਅੱਜ ਮੀਟਿੰਗ ਹੋ ਰਹੀ ਹੈ ਚਾਰ ਵਜੇ, ਇਹਦਾ ਹਿੱਸਾ ਨਹੀਂ ਬਣਾਂਗੇ। ਅਸੀਂ ਚਾਹੁੰਦੇ ਹਾਂ ਕਿ ਮਸਲਾ ਗੱਲਬਾਤ ਰਾਹੀਂ ਹੱਲ ਹੋਵੇ। ਗੱਲਬਾਤ ਤੋਂ ਕਦੇ ਨਹੀਂ ਭੱਜਦੇ, ਕਰਾਂਗੇ। ਸਾਡਾ ਛੱਬੀ ਤਰੀਕ ਦਾ ਅਸੀਂ ਪ੍ਰੋਗਰਾਮ ਦਿੱਤਾ ਹੈ। ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਤੁਹਾਡਾ ਇਹ ਜਮਹੂਰੀ ਹੱਕ ਹੈ, ਤੁਸੀਂ ਆਪਦੇ ਹੱਕ ਦੀ ਵਰਤੋਂ ਕਰ ਸਕਦੇ ਹੋ। ਤੇ ਛੱਬੀ ਤਰੀਕ ਨੂੰ ਸਾਨੂੰ ਕੋਈ ਜਗ੍ਹਾ ਦੇਵੇ ਸਰਕਾਰ ਵੀ ਭਾਈ ਇਸ ਜਗ੍ਹਾ ਤੇ ਤੁਸੀਂ ਆਪਦਾ ਪ੍ਰਦਰਸ਼ਨ ਕਰ ਸਕਦੇ ਹੋ, ਅਸੀਂ ਇੱਕ ਦਿਨ ਦਾ ਪ੍ਰਦਰਸ਼ਨ ਕਰਕੇ ਮੁੜ ਆਵਾਂਗੇ। ਫਿਰ ਸਰਕਾਰ ਸਾਡੇ ਨਾਲ ਗੱਲਬਾਤ 'ਚ ਬੈਠੇ ਬੈਠਣਾ ਚਾਹੁੰਦੀ ਹੈ, ਮਾਹੌਲ ਰਿਆਲਾ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੇ ਹਿੱਤ 'ਚ ਹੈ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਾਂਗੇ ਕਿ ਸਰਕਾਰ ਗੱਲਬਾਤ 'ਚ ਬੈਠੇ, ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਜ਼ਰੂਰ ਆਉਣ, ਫਿਰ ਗੱਲਬਾਤ ਵਿੱਚ ਵੀ ਆਵਾਂਗੇ, ਕੋਈ ਰਸਤਾ ਵੀ ਨਿਕਲਿਆ ਹੋਊਗਾ ਤੇ ਸਾਰੇ ਆਗੂਆਂ ਨੂੰ ਜਿਹੜੇ ਜੇਲ੍ਹਾਂ 'ਚ ਬੰਦ ਨੇ ਜਾਂ ਗ੍ਰਿਫਤਾਰ ਕੀਤੇ ਨੇ ਜਾਂ ਥਾਣਿਆਂ 'ਚ ਬੰਦ ਨੇ, ਉਹਨਾਂ ਨੂੰ ਰਿਹਾ ਕਰਕੇ ਜਿਹੜਾ ਉਹਨਾਂ ਦਾ ਸਮਾਨ ਹੈ ਜਿੰਨਾ ਇੱਧਰ ਉੱਧਰ ਰਾਈਟ ਖੱਬੇ ਸੱਜੇ ਹੋਇਆ, ਉਹ ਸਾਰਾ ਉਹਨਾਂ ਨੂੰ।
ਤਾਂ ਤੁਸੀਂ ਸੁਣਿਆ ਜੋਗਿੰਦਰ ਉਗਰਾਹਾਂ ਦੇ ਵੱਲੋਂ ਸਟੈਂਡ ਲਿਆ ਗਿਆ, ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਮੀਟਿੰਗ ਦੇ ਲਈ ਮਾਹੌਲ ਹੋਣਾ ਚਾਹੀਦਾ। ਨਾਲ ਇਹ ਵੀ ਕਹਿ ਦਿੱਤਾ ਕਿ ਸਾਨੂੰ ਪਤਾ ਹਰ ਮਸਲੇ ਦਾ ਹੱਲ ਟੇਬਲ ਟਾਕ ਤੇ ਮੁੱਕਦਾ, ਹਰ ਮਸਲੇ ਦਾ ਹੱਲ ਬੈਠ ਕੇ ਗੱਲਬਾਤ ਕਰਨ ਦੇ ਜ਼ਰੀਏ ਨਿਕਲਦਾ, ਪਰ ਗੱਲਬਾਤ ਕਰਨ ਤੋਂ ਪਹਿਲਾਂ ਮਾਹੌਲ ਤਾਂ ਬਣਾਇਆ ਜਾਵੇ। ਮਾਹੌਲ ਤਾਂ ਕੀ ਚੱਲ ਰਿਹਾ, ਕਿਸਾਨਾਂ ਦੇ ਉੱਤੇ ਕੀ ਕੁਝ ਕਰ ਰਹੀ ਹੈ ਸਰਕਾਰ ਤੇ ਪ੍ਰਸ਼ਾਸਨ। ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ, ਤੰਬੂ ਉਹਨਾਂ ਦੇ ਪੱਟ ਤੇ, ਸਮਾਨ ਉਹਨਾਂ ਦਾ ਖਿਲਾਰਤਾ, ਟਰਾਲੀਆਂ ਟਰੈਕਟਰ ਉਹਨਾਂ ਦੇ ਉੱਥੇ ਜਿਹੜੇ ਇੱਕ ਗਰਾਊਂਡ ਦੇ ਵਿੱਚ ਇਕੱਠੇ ਕਰਕੇ ਸੁੱਟਤੇ। ਤਾਂ ਕਹਿੰਦੇ ਅਜਿਹੇ ਦੇ ਵਿੱਚ ਫਿਰ ਸਾਨੂੰ ਸੱਦਾ ਦੇਤਾ ਮੀਟਿੰਗ ਦਾ। ਉਹ ਕਹਿੰਦੇ ਸਾਡੇ ਹੀ ਭਾਈ ਨੇ ਉਹ, ਅਸੀਂ ਹਰ ਇੱਕ ਆ, ਬੇਸ਼ੱਕ ਵਿਚਾਰਧਾਰਾ ਦੇ ਵਖਰੇਵੇਂ ਨੇ ਸਾਡੇ, ਬੇਸ਼ੱਕ ਅਸੀਂ ਜਥੇਬੰਦੀਆਂ ਆਪਸ ਦੇ ਵਿੱਚ ਇੱਕ ਹੋ ਕੇ ਨਹੀਂ ਲੜੀਆਂ, ਪਰ ਇਹਦਾ ਮਤਲਬ ਇਹ ਨਹੀਂ ਆ ਕਿ ਅਸੀਂ ਹੁਣ ਤੁਹਾਡੇ ਸੱਦੇ ਹੋਈ ਮੀਟਿੰਗ ਦੇ ਵਿੱਚ ਆ ਜਾਵਾਂਗੇ। ਕਹਿੰਦੇ ਸਾਡੀ ਬਿਲਕੁਲ ਕੋਰੀ ਨਾਂਹ, ਤਾਂ ਬਾਈਕਾਟ ਕਰ ਦਿੱਤਾ ਮੀਟਿੰਗ ਦਾ, ਜਿਸ ਤੋਂ ਬਾਅਦ ਹੁਣ ਸਰਕਾਰ ਨੂੰ ਥੋੜਾ ਅਹਿਸਾਸ ਹੋ ਜਾਵੇਗਾ। ਸਰਕਾਰ ਜਿਹੜੀ ਆ ਹੁਣ ਹੋ ਸਕਦਾ ਥੋੜਾ ਨਰਮ ਰਵੱਈਆ ਅਪਣਾਵੇ। ਤਾਂ ਵੱਡੀ ਖਬਰ ਹੈ ਜਿਹੜੀ ਤੁਹਾਨੂੰ ਦੱਸਣ ਜਾ ਰਹੇ ਹਾਂ, ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਪੰਜਾਬ ਸਰਕਾਰ ਦੀ ਸੱਦੀ ਹੋਈ ਮੀਟਿੰਗ ਦੇ ਵਿੱਚ ਜਾਣ ਤੋਂ ਕੋਰੀ ਨਾਂਹ ਕਰ ਦਿੱਤੀ। ਤਾਂ ਹੁਣ ਦੁਬਾਰੇ ਕਦੋਂ ਮੀਟਿੰਗ ਆਉਂਦੀ ਆ? ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਮੀਟਿੰਗ ਹੋਈ, ਮੀਟਿੰਗ ਤੋਂ ਬਾਅਦ ਹੀ ਕਿਸਾਨਾਂ ਨੂੰ, ਕਿਸਾਨ ਲੀਡਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਕਹਿੰਦੇ ਕੀ ਗਰੰਟੀ ਆ ਹੁਣ ਜੋ ਮੀਟਿੰਗ ਹੋਵੇ ਹੁਣ ਨਾ ਹਿਰਾਸਤ ਦੇ ਵਿੱਚ ਲਿਆ ਜਾਵੇ? ਕਹਿੰਦੇ ਹੋ ਸਕਦਾ ਹੁਣ ਸਾਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਜਾਵੇ। ਤਾਂ ਇਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਜੋ ਕੀਤਾ, ਤਾਂ ਉਸ ਤੋਂ ਬਾਅਦ ਹੁਣ ਵਿਸ਼ਵਾਸ ਜਿਹੜਾ ਕਿਸਾਨਾਂ ਦਾ ਉਹ ਸਰਕਾਰ ਤੋਂ ਉੱਠ ਗਿਆ। ਵਿਸ਼ਵਾਸ ਉੱਠਣਾ ਵੀ ਬਣਦਾ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਵਿਸ਼ਵਾਸਘਾਤ ਕੀਤਾ ਗਿਆ। ਹੋ ਸਕਦਾ ਸੀ ਕਿਸਾਨਾਂ ਨੂੰ ਪਹਿਲਾਂ ਵਾਰਨਿੰਗ ਦੇ ਦਿੰਦੇ, ਹੋ ਸਕਦਾ ਸੀ ਕਿਸਾਨਾਂ ਨੂੰ ਕਹਿ ਦਿੰਦੇ ਅਸੀਂ ਮੋਰਚਾ ਚੱਕਣਾ, ਇੰਨੇ ਦਿਨ ਦਾ ਟਾਈਮ ਆ, ਜੇ ਆਪਣੇ ਆਪ ਉੱਠ ਜਾਓਗੇ ਠੀਕ ਆ, ਨਹੀਂ ਤਾਂ ਫਿਰ ਅਸੀਂ ਧੱਕੇ ਨਾਲ ਚੁਕਾਵਾਂਗੇ। ਹੋ ਸਕਦਾ ਸੀ ਕਿਸਾਨਾਂ ਨੂੰ ਪਹਿਲਾਂ ਵਾਰਨਿੰਗ ਦਿੰਦੇ, ਪਰ ਕਿਸਾਨਾਂ ਕਿਸਾਨ ਕਹਿੰਦੇ ਸਾਨੂੰ ਤਾਂ ਸਮਾਂ ਵੀ ਨਹੀਂ ਦਿੱਤਾ, ਸਾਡੇ ਨਾਲ ਤਾਂ ਦਗਾ ਕਮਾ ਲਿਆ, ਧੋਖਾ ਕਰਤਾ ਸਾਡੇ ਨਾਲ, ਮੀਟਿੰਗ ਦੇ ਵਿੱਚ ਬੁਲਾ ਕੇ ਸਾਨੂੰ ਉਸ ਤੋਂ ਬਾਅਦ ਅਰੈਸਟ ਕਰਵਾ ਲਿਆ, ਪਿੱਛੋਂ ਮੋਰਚਾ ਚੁਕਵਾ ਲਿਆ। ਤਾਂ ਹਲੇ ਤੱਕ ਤਾਂ ਕਿਸਾਨ ਲੀਡਰ ਹਿਰਾਸਤ ਦੇ ਵਿੱਚ ਲਏ ਹੋਏ ਉਹ ਵੀ ਨਹੀਂ ਛੱਡੇ ਗਏ, ਤਾਂ ਕਹਿੰਦੇ ਅਸੀਂ ਅਜਿਹੇ ਦੇ ਵਿੱਚ ਮੀਟਿੰਗ ਕਿਵੇਂ ਚਲੇ ਜਾਈਏ? ਤਾਂ ਹੁਣ ਅਗਲੀ ਰਣਨੀਤੀ ਕਿਸਾਨਾਂ ਦੀ ਕੀ ਹੋਵੇਗੀ? ਸਰਕਾਰ ਦਾ ਸੱਦਾ। ਤਾਂ ਤੁਸੀਂ ਸੁਣਿਆ ਜੋਗਿੰਦਰ ਉਗਰਾਹਾਂ ਦੇ ਵੱਲੋਂ ਸਟੈਂਡ ਲਿਆ ਗਿਆ, ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਮੀਟਿੰਗ ਦੇ ਲਈ ਮਾਹੌਲ ਹੋਣਾ ਚਾਹੀਦਾ। ਨਾਲ ਇਹ ਵੀ ਕਹਿ ਦਿੱਤਾ ਕਿ ਸਾਨੂੰ ਪਤਾ ਹਰ ਮਸਲੇ ਦਾ ਹੱਲ ਟੇਬਲ ਟਾਕ ਤੇ ਮੁੱਕਦਾ, ਹਰ ਮਸਲੇ ਦਾ ਹੱਲ ਬੈਠ ਕੇ ਗੱਲਬਾਤ ਕਰਨ ਦੇ ਜ਼ਰੀਏ ਨਿਕਲਦਾ, ਪਰ ਗੱਲਬਾਤ ਕਰਨ ਤੋਂ ਪਹਿਲਾਂ ਮਾਹੌਲ ਤਾਂ ਬਣਾਇਆ ਜਾਵੇ। ਮਾਹੌਲ ਤਾਂ ਕੀ ਚੱਲ ਰਿਹਾ, ਕਿਸਾਨਾਂ ਦੇ ਉੱਤੇ ਕੀ ਕੁਝ ਕਰ ਰਹੀ ਹੈ ਸਰਕਾਰ ਤੇ ਪ੍ਰਸ਼ਾਸਨ? ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ, ਤੰਬੂ ਉਹਨਾਂ ਦੇ ਪੱਟ ਤੇ, ਸਮਾਨ ਉਹਨਾਂ ਦਾ ਖਿਲਾਰਤਾ, ਟਰਾਲੀਆਂ ਟਰੈਕਟਰ ਉਹਨਾਂ ਦੇ।